ਹਵਾਰਿਆ ਤੇਰੀ ਸੋਚ ਤੇ, ਬੰਦੀ ਸਿੰਘੋ ਤੁਹਾਡੀ ਸੋਚ ਤੇ।
ਤੇ ਅੱਜ ਇੱਕ ਟਰਾਲੀ ਖੜੀ ਹੈ ਜਿਸ ਦੇ ਉੱਤੇ ਕਿ ਇਹ ਦਰਸਾਇਆ ਗਿਆ ਕਿ ਲੰਮੇ ਸਮੇਂ ਤੋਂ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਨੇ, ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਪਰ ਫਿਰ ਵੀ ਅਜੇ ਤੱਕ ਰਿਹਾਈ ਨਹੀਂ ਮਿਲੀ।
ਕਿ ਅਸੀਂ ਪਿਛਲੇ ਦੋ ਸਾਲ ਤੋਂ ਕੌਮੀ ਇਨਸਾਫ ਮੋਰਚਾ, ਜੋ ਕਿ ਮੋਹਾਲੀ ਚੰਡੀਗੜ੍ਹ ਦੀ ਬਰੂਹਾਂ ਤੇ ਲੱਗਿਆ ਹੋਇਆ ਹੈ, ਉਹਦੇ ਸੱਤ ਜਨਵਰੀ ਨੂੰ ਦੋ ਸਾਲ ਪੂਰੇ ਹੋਣ ਲੱਗੇ ਨੇ। ਸਰਕਾਰ ਨੇ ਅੱਜ ਤੱਕ ਸਾਡੀ ਬਾਤ ਨਹੀਂ ਪੁੱਛੀ। ਜੋੜ ਮੇਲੇ ਤੇ ਆਈ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇਸ ਵਾਰ ਸੱਤ ਜਨਵਰੀ ਨੂੰ ਇੰਨਾ ਇਕੱਠ ਅਸੀਂ ਉੱਥੇ ਕਰ ਦਈਏ ਔਰ ਚੰਡੀਗੜ੍ਹ ਭਗਵੰਤ ਮਾਨ ਦੀ ਕੋਠੀ ਨੂੰ ਘੇਰਾ ਪਾ ਕੇ ਉਹਨੂੰ ਕੁਐਸਚਨ ਪਾਈਏ, ਸਵਾਲ ਪਾਈਏ ਵੀ ਆਖਿਰ ਤੂੰ ਚਾਹੁੰਦਾ ਕੀ ਹੈ। ਪਹਿਲੇ ਕਹਿੰਦੇ ਸੀ ਵੀ ਇਹ ਦੋ ਸਟੇਟਾਂ ਦਾ ਮਾਮਲਾ ਹੈ, ਜਿਹੜੀ ਜਥੇਦਾਰ ਹਵਾਰਾ ਸਾਹਿਬ ਦੀ ਬਦਲੀ ਨਹੀਂ ਹੁੰਦੀ ਪੰਜਾਬ 'ਚ। ਪਰ ਉਹ ਪਹਿਲੇ ਕਹਿੰਦੇ ਸੀ ਵੀ ਪੰਜਾਬ ਦੀ ਸਰਕਾਰ ਹੋਰ ਹੈ, ਦਿੱਲੀ ਦੀ ਹੋਰ ਹੈ। ਹੁਣ ਤੇ ਦੋਨੋਂ ਜਗ੍ਹਾ ਆਪ ਸਰਕਾਰ ਹੈ। ਇੱਕ ਇੱਧਰੋਂ ਕੇਜਰੀਵਾਲ ਸਾਈਨ ਕਰੇ, ਇੱਧਰੋਂ ਭਗਵੰਤ ਮਾਨ ਐਕਸੈਪਟ ਕਰੇ ਤੇ ਜਥੇਦਾਰ ਪੰਜਾਬ ਦੀ ਜੇਲ੍ਹ 'ਚ ਆਉਂਦੇ ਨੇ, ਕਿਉਂਕਿ ਜੇਲ੍ਹ ਮੈਨੂਅਲ ਕਹਿੰਦਾ ਜਿੱਥੇ ਦਾ ਕੈਦੀ ਹੋਵੇ ਉਹਨੂੰ ਉਸੇ ਸਟੇਟ 'ਚ ਰੱਖਿਆ ਜਾਂਦਾ ਹੈ, ਕਿਸੇ ਬਾਹਰਲੀ ਸਟੇਟ 'ਚ ਨਹੀਂ ਰੱਖਿਆ ਜਾ ਸਕਦਾ।
ਮੈਂ ਵੀ ਖੁਦ ਬਾਰਾਂ ਤੇਰਾਂ ਸਾਲ ਜੇਲ੍ਹ ਕੱਟੀ ਹੈ, ਪੁਲਿਸ ਤਸ਼ੱਦਦ ਆਪਣੇ ਪਿੰਡ ਦੇ ਝੱਲਿਆ। ਭਾਈ ਜਗਤਾਰ ਸਿੰਘ ਹਵਾਰਾ ਦਾ ਸਾਥੀ ਹਾਂ, ਮੈਂ ਨਾਲ ਰਿਹਾ ਤਿਹਾੜ ਜੇਲ੍ਹ 'ਚ। ਸੋ ਕਹਿਣ ਦਾ ਮਤਲਬ ਵੀ ਅਸੀਂ ਦੋ ਸਾਲ ਤੋਂ ਬੈਠੇ ਹਾਂ, ਕੋਈ ਸੁਣਵਾਈ ਨਹੀਂ ਹੈਗੀ।
ਕੋਠੀ ਘੇਰਨ ਦਾ ਐਲਾਨ ਕਰਦੇ ਹੋ ਜੀ, ਅਗਲੇ ਕਹਿੰਦੇ ਹੁੱਲੜਬਾਜ਼ ਆ, ਫਿਰ ਇਦਾਂ ਦੇ ਕੰਮ ਕਰਦੇ, ਫਿਰ ਸਾਨੂੰ ਫਿਰ ਡਾਂਗ ਭਰਾਉਣੀ ਪੈਂਦੀ ਹੋਗੀ, ਇਦਾਂ ਦੀ ਗੱਲਾਂ ਵੀ ਸਰਕਾਰਾਂ ਕਰ।
ਦੋ ਸਾਲ 'ਚ ਕਿਆ ਪਤਾ ਹੀ ਨਹੀਂ ਲੱਗਾ ਵੀ ਇਹ ਸੜਕਾਂ ਤੇ ਬੈਠੇ ਨੇਗੇ। ਅਸੀਂ ਉੱਤੇ ਆਪਣਾ ਗਰਮੀ ਵੀ ਆਈ ਹੈ, ਸਰਦੀ ਵੀ ਆਈ ਹੈ, ਹਨੇਰੀ ਵੀ ਆਈ ਹੈ, ਝੱਖੜ ਵੀ ਚੱਲੇ ਨੇਗੇ।
ਠੀਕ ਹੈ, ਤੁਸੀਂ ਨਾਲ ਵੀ ਰਹੇ ਹੋ, ਜਦੋਂ ਕੇਂਦਰ ਸਰਕਾਰ ਤੱਕ ਗੱਲਾਂ ਜਾਂਦੀਆਂ ਜੀ ਤਾਂ ਉਹ ਕਹਿੰਦੇ ਵੀ ਆਪਣੀ ਗਲਤੀ ਤਾਂ ਮੰਨਦੇ ਨਹੀਂ, ਇਦਾਂ ਦੇ ਬਿਆਨ ਆਉਂਦੇ ਫਿਰ ਗ੍ਰਹਿ ਮੰਤਰੀ ਸਾਹਿਬ ਦੇ ਵੀ ਜਦੋਂ ਗਲਤੀ ਨਹੀਂ ਮੰਨਦੇ ਫਿਰ ਕਿਉਂ ਛੱਡੀਏ।
ਜਦ ਅਸੀਂ ਅਹਿਮਦ ਸ਼ਾਹ ਅਬਦਾਲੀ ਨੂੰ ਖਦੇੜਦੇ ਸੀ, ਜਦ ਤੱਕ ਕਹਿੰਦੇ ਸਿੱਖ ਬੜੇ ਚੰਗੇ ਆ। ਜੇ ਹੁਣ ਤੁਸੀਂ ਸਾਡੇ ਦਰਬਾਰ ਸਾਹਿਬ ਤੇ ਅਟੈਕ ਕਰੋਗੇ ਤੇ ਸਾਡੇ ਅਣਖੀ ਨੌਜਵਾਨ ਕਿਵੇਂ ਬੈਠ ਜਾਂਦੇ? ਹੁਣ ਆਹ ਭਾਜਪਾ ਦੀ ਸਰਕਾਰ ਹੈ, ਇਹ ਕਹਿੰਦੇ ਆ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਹੋਇਆ ਉਹ ਗਲਤ ਹੋਇਆ। ਆ ਜਿਹੜਾ ਰਵਨੀਤ ਬਿੱਟੂ ਆ, ਬੇਅੰਤ ਸਿੰਘ ਦਾ ਪੋਤਾ, ਹੁਣ ਉਹ ਵੀ ਇਹੀ ਗੱਲ ਕਹਿੰਦਾ। ਪਹਿਲਾਂ ਕਾਂਗਰਸ ਵਿੱਚ ਸੀ, ਅੱਜ ਉਹ ਭਾਜਪਾ ਜਾ ਕੇ ਕਹਿੰਦਾ ਵੀ ਇੰਦਰਾ ਗਾਂਧੀ ਨੇ ਜੋ ਅਟੈਕ ਕਰਿਆ ਉਹ ਗਲਤ ਹੋਇਆ। ਇਹ ਆਪਣੇ ਬਿਆਨ ਪੜ੍ਹੇ ਨੇ। ਤੁਸੀਂ ਜੇ ਮੰਨਦੇ ਹੋ ਇਹ ਗਲਤ ਹੋਇਆ ਤਾਂ ਫਿਰ ਸਾਡੇ ਨੌਜਵਾਨਾਂ ਨੇ ਜੇ ਹਥਿਆਰ ਚੱਕੇ, ਤੁਸੀਂ ਚੁਕਾਏ, ਸਾਜ਼ਿਸ਼ ਨੇ ਤਾਂ ਚੱਕੇ। ਤੇ ਜੇ ਤੁਸੀਂ ਕਹਿੰਦੇ ਆ ਗਲਤ ਆ ਤਾਂ ਇਹਨਾਂ ਦੇ ਹਥਿਆਰ ਚੱਕਣੇ ਜਾਇਜ਼ ਸੀ, ਤੇ ਫਿਰ ਤੁਸੀਂ ਇਹਨਾਂ ਨੂੰ ਅੰਦਰ ਕਿਉਂ ਤਾੜੀ ਬੈਠੇ ਹੋ? ਮੁਸਲਮਾਨਾਂ ਨੂੰ ਮਾਰਿਆ, ਧੀਆਂ ਭੈਣਾਂ ਦੀ ਪੱਤ ਲੁੱਟੀ, ਉਹਨਾਂ ਨੂੰ ਸਰਕਾਰ ਬਾਹਰ ਕੱਢ ਰਹੀ ਆ। ਜਿਹੜੇ ਸਾਧੂ, ਜਿਹੜੇ ਇਹਨਾਂ ਦੇ ਬਲਾਤਕਾਰੀ ਸਾਧ ਆ, ਜਿਨ੍ਹਾਂ ਨੇ ਕਤਲ ਵੀ ਕਰੇ, ਉਹ ਅੱਜ ਉਹਨਾਂ ਨੂੰ ਹਫ਼ਤੇ ਹਫ਼ਤੇ ਬਾਅਦ ਪੈਰੋਲ ਦੇ ਦਿੰਦੇ ਨੇ। ਕੀ ਗੱਲ? ਇਹ ਉਹਨਾਂ ਤਾਂ ਕਰੇ ਬਲਾਤਕਾਰ, ਘਿਨਾਉਣੇ ਜੁਰਮ ਕਰੇ, ਇਹਨਾਂ ਨੇ ਤਾਂ ਆਪਣੀ ਕੌਮ ਤੇ ਅਣਖ ਦੀ ਲੜਾਈ ਦਿਖਾਈ, ਜੋ ਸਿੱਖਾਂ ਦਾ ਸ਼ੁਰੂ ਤੇ ਸੁਭਾਅ ਰਿਹਾ।
ਸ਼ਹੀਦੀ ਸਭਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਖੜੇ ਹਾਂ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋਣ ਦੇ ਲਈ ਆਈ ਹੈ। ਸ਼ਹੀਦਾਂ ਨੂੰ ਜਿੱਥੇ ਸੰਗਤਾਂ ਨਤਮਸਤਕ ਹੋਣ ਦੇ ਲਈ ਆਉਂਦੀਆਂ ਤਾਂ ਬਹੁਤ ਸਾਰੇ ਕਾਰਜ ਅਜਿਹੇ ਚੱਲਦੇ ਹੈ ਜੋ ਕਿ ਕੌਮੀ ਕਾਰਜ ਬਣੇ ਹੈ, ਜਿਨ੍ਹਾਂ ਨੂੰ ਹਰ ਸਿੱਖ ਕਰਦਾ ਹੈ, ਹਰ ਸਿੱਖ ਜਿਨ੍ਹਾਂ ਕਾਰਜਾਂ ਦਾ ਸੁਨੇਹਾ ਦਿੰਦਾ ਹੈ। ਵੱਡੇ ਮੋਰਚੇ ਵੱਖ-ਵੱਖ ਥਾਵਾਂ ਦੇ ਉੱਤੇ ਚੱਲ ਰਹੇ, ਜਿਨ੍ਹਾਂ ਦੇ ਵਿੱਚੋਂ ਕੌਮੀ ਇਨਸਾਫ ਮੋਰਚਾ ਮੋਹਾਲੀ ਵਿਖੇ ਲੰਮੇ ਸਮੇਂ ਤੋਂ ਲੱਗਿਆ ਹੋਇਆ ਹੈ ਤੇ ਅੱਜ ਇੱਕ ਟਰਾਲੀ ਖੜੀ ਹੈ ਜਿਸ ਦੇ ਉੱਤੇ ਕਿ ਇਹ ਦਰਸਾਇਆ ਗਿਆ ਕਿ ਲੰਮੇ ਸਮੇਂ ਤੋਂ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਨੇ, ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਪਰ ਫਿਰ ਵੀ ਅਜੇ ਤੱਕ ਰਿਹਾਈ ਨਹੀਂ ਮਿਲੀ ਤੇ ਉਹ ਰਿਹਾਈ ਲੈਣ ਦੇ ਲਈ ਸਿੰਘਾਂ ਦੇ ਵੱਲੋਂ ਜਿੱਥੇ ਮੋਰਚਾ ਮੋਹਾਲੀ ਵਿਖੇ ਲਾਇਆ ਗਿਆ ਤਾਂ ਫਤਿਹਗੜ੍ਹ ਸਾਹਿਬ ਵਿਖੇ ਵੀ ਆ ਕੇ ਸੰਗਤ ਨੂੰ ਅਪੀਲ ਕੀਤੀ ਜਾ ਰਹੀ ਹੈ ਮੋਰਚੇ ਵਿੱਚ ਪਹੁੰਚਣ ਦੇ ਲਈ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਇੱਥੇ ਟਰਾਲੀ ਲਾ ਕੇ ਖੜੇ ਹੋ, ਬਹੁਤ ਸਾਰੀਆਂ ਹੋਰ ਸਟੇਜਾਂ ਵੀ ਲੱਗੀਆਂ ਹੋਈਆਂ, ਬਹੁਤ ਸਾਰੇ ਲੰਗਰ ਲੱਗੇ ਹੋਏ ਆ, ਤੇ ਤੁਸੀਂ ਟਰਾਲੀ ਤੇ ਕੀ ਸੁਨੇਹਾ ਦੇ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਕਿਸੇ ਚੀਜ਼ ਨੂੰ ਅਗਰ ਅਸੀਂ ਢੰਗ ਨਾਲ ਡਿਸਪਲੇ ਕਰਕੇ ਸੰਗਤ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ ਤੇ ਉਹ ਜ਼ਿਆਦਾ ਅਸਰ ਪਾਉਂਦੀ ਹੈ। ਇਸੀ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਕ ਜੇਲ੍ਹ ਦਾ ਰੂਪ ਦਿੱਤਾ ਹੈ। ਆਂਦਾ ਜਾਂਦਾ ਸਿੱਖ ਜੋ ਕਿ ਗੁਰੂਆਂ ਦੀ ਧਰਤੀ ਤੇ ਨਤਮਸਤਕ ਹੋਣ ਆ ਰਿਹਾ ਹੈ, ਉਹ ਰੁਕ ਕੇ ਜ਼ਰੂਰ ਦੇਖਦਾ ਹੈ ਵੀ ਇਹ ਜੇਲ੍ਹ 'ਚ ਕੌਣ ਹੈ। ਫਿਰ ਜਦੋਂ ਨੇੜੇ ਆ ਕੇ ਦੇਖਦਾ ਹੈ ਤੇ ਜਿਨ੍ਹਾਂ ਨੂੰ ਪਤਾ ਹੈ ਵੀ ਇਹ ਜਗਤਾਰ ਸਿੰਘ ਹਵਾਰਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ, ਉਹ ਫਿਰ ਇੱਥੇ ਰੁਕ ਕੇ ਜਿਹੜੇ ਵੀ ਸਾਡੇ ਸੂਝਵਾਨ ਸੱਜਣ ਨੇ ਉਹਨਾਂ ਬਾਰੇ, ਬੰਦੀ ਸਿੰਘਾਂ ਬਾਰੇ ਇਹਨਾਂ ਨੂੰ ਜਾਣੂ ਕਰਾਉਂਦੇ ਨੇ ਕਿ ਅਸੀਂ ਪਿਛਲੇ ਦੋ ਸਾਲ ਤੋਂ ਕੌਮੀ ਇਨਸਾਫ ਮੋਰਚਾ ਜੋ ਕਿ ਮੋਹਾਲੀ ਚੰਡੀਗੜ੍ਹ ਦੀ ਬਰੂਹਾਂ ਤੇ ਲੱਗਿਆ ਹੋਇਆ ਹੈ, ਉਹਦੇ ਸੱਤ ਜਨਵਰੀ ਨੂੰ ਦੋ ਸਾਲ ਪੂਰੇ ਹੋਣ ਲੱਗੇ ਨੇ। ਸਰਕਾਰ ਨੇ ਅੱਜ ਤੱਕ ਸਾਡੀ ਬਾਤ ਨਹੀਂ ਪੁੱਛੀ ਵੀ ਤੁਸੀਂ ਕਿਉਂ ਬੈਠੇ ਹੋ ਉੱਥੇ। ਇਸ ਕਰਕੇ ਅਸੀਂ ਜੋੜ ਮੇਲੇ ਤੇ ਆਈ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇਸ ਵਾਰ ਸੱਤ ਜਨਵਰੀ ਨੂੰ ਇੰਨਾ ਇਕੱਠ ਅਸੀਂ ਉੱਥੇ ਕਰ ਦਈਏ ਔਰ ਚੰਡੀਗੜ੍ਹ ਭਗਵੰਤ ਮਾਨ ਦੀ ਕੋਠੀ ਨੂੰ ਘੇਰਾ ਪਾ ਕੇ ਉਹਨੂੰ ਕੁਐਸਚਨ ਪਾਈਏ, ਸਵਾਲ ਪਾਈਏ ਵੀ ਆਖਿਰ ਤੂੰ ਚਾਹੁੰਦਾ ਕੀ ਹੈ, ਵੀ ਅਸੀਂ ਇੱਥੇ ਸਾਰੀ ਉਮਰ ਤੇ ਬਹਿਣਾ ਨਹੀਂ, ਸਾਡੀ ਗੱਲਾਂ ਕਿਉਂ ਨਹੀਂ ਸਰਕਾਰ ਤੱਕ ਪਹੁੰਚਦੀਆਂ। ਪਹਿਲੇ ਕਹਿੰਦੇ ਸੀ ਵੀ ਇਹ ਦੋ ਸਟੇਟਾਂ ਦਾ ਮਾਮਲਾ ਹੈ, ਜਿਹੜੀ ਜਥੇਦਾਰ ਹਵਾਰਾ ਸਾਹਿਬ ਦੀ ਬਦਲੀ ਨਹੀਂ ਹੁੰਦੀ ਪੰਜਾਬ 'ਚ। ਅਸੀਂ ਕੋਈ ਇਹੋ ਜਿਹੀ ਡਿਮਾਂਡ ਨਹੀਂ ਰੱਖੀ ਜਿਹੜੀ ਕਾਨੂੰਨ ਤੋਂ ਬਾਹਰ ਹੋਵੇ। ਅਸੀਂ ਕਾਨੂੰਨ ਦੇ ਦਾਇਰੇ 'ਚ ਰੱਖ ਕੇ ਡਿਮਾਂਡਾਂ ਰੱਖੀਆਂ ਆਪਣੀਆਂ। ਪਰ ਉਹ ਪਹਿਲੇ ਕਹਿੰਦੇ ਸੀ ਵੀ ਪੰਜਾਬ ਦੀ ਸਰਕਾਰ ਹੋਰ ਹੈ, ਦਿੱਲੀ ਦੀ ਹੋਰ ਹੈ। ਹੁਣ ਤੇ ਦੋਨੋਂ ਜਗ੍ਹਾ ਆਪ ਸਰਕਾਰ ਹੈ। ਇੱਕ ਇੱਧਰੋਂ ਕੇਜਰੀਵਾਲ ਸਾਈਨ ਕਰੇ, ਇੱਧਰੋਂ ਭਗਵੰਤ ਮਾਨ ਐਕਸੈਪਟ ਕਰੇ ਤੇ ਜਥੇਦਾਰ ਪੰਜਾਬ ਦੀ ਜੇਲ੍ਹ 'ਚ ਆਉਂਦੇ ਨੇ, ਕਿਉਂਕਿ ਜੇਲ੍ਹ ਮੈਨੂਅਲ ਕਹਿੰਦਾ ਜਿੱਥੇ ਦਾ ਕੈਦੀ ਹੋਵੇ ਉਹਨੂੰ ਉਸੇ ਸਟੇਟ 'ਚ ਰੱਖਿਆ ਜਾਂਦਾ ਹੈ, ਕਿਸੇ ਬਾਹਰ ਦੀ ਸਟੇਟ 'ਚ ਨਹੀਂ ਰੱਖਿਆ ਜਾ ਸਕਦਾ। ਦੋ ਹਜ਼ਾਰ ਬਾਰਾਂ ਤੱਕ ਜੋ ਜਥੇਦਾਰ ਜੀ ਦਾ ਦਿੱਲੀ ਦਾ ਕੇਸ ਸੀ ਉਹ ਖਤਮ ਹੋਇਆ ਹੋਇਆ ਹੈ। ਅੱਜ ਬਾਰਾਂ ਸਾਲ ਹੋ ਗਏ ਬਗੈਰ ਕੇਸ ਤੇ ਉੱਥੇ ਉਹਨਾਂ ਨੂੰ ਰੱਖਿਆ। ਕਹਿੰਦੇ ਵੀ ਸੰਵਿਧਾਨ ਦਾ ਕਾਨੂੰਨ ਦਾ ਰਾਜ ਹੈ, ਸੰਵਿਧਾਨ ਦਾ ਅਸੀਂ ਪਝੱਤਰ ਸਾਲ ਮਨਾ ਰਹੇ ਹਾਂ, ਫਲਾਣਾ ਕਰ ਰਹੇ ਹਾਂ।
ਹੁਣ ਕਿੰਨੇ ਕੇਸ ਪੈਂਡਿੰਗ ਆ ਜੀ?
ਜਥੇਦਾਰ ਜੀ ਦੇ ਇਸ ਟਾਈਮ ਤਿੰਨ ਕੇਸ ਪੈਂਡਿੰਗ ਹੈ ਜੀ ਛੱਤੀ ਕੇਸਾਂ ਚੋਂ।
ਇੱਕ ਬੇਅੰਤ ਕਾਂਡ ਵਾਲਾ ਕੇਸ ਹੈ ਜੀ, ਇੱਕ ਖਰੜ ਦਾ ਕੇਸ ਹੈ ਤੇ ਇੱਕ ਸੁਹਾਣਾ ਸਾਹਿਬ ਦਾ ਕੇਸ ਹੈ।
ਤੇ ਸਿੰਘ ਸਾਹਿਬ, ਇਹਨਾਂ ਨੇ ਕਿਹਾ ਵੀ ਅਸੀਂ ਦੱਸਣ ਦੇ ਲਈ ਇਹ ਲਗਾਇਆ ਮੋਰਚਾ ਤਾਂ ਕਿ ਲੋਕਾਂ ਨੂੰ ਪਤਾ ਲੱਗੇ। ਅਜੇ ਵੀ ਲੋਕ ਹੈਗੇ ਜਿਨ੍ਹਾਂ ਨੂੰ ਪਤਾ ਨਹੀਂ।
ਹਾਂਜੀ, ਹੁਣ ਮੈਂ ਅਸੀਂ ਕਿਆ ਕਹੀਏ, ਲੋਕਾਂ ਨੂੰ ਇਹ ਨਹੀਂ ਪਤਾ, ਕਹਿੰਦੇ ਭਗਤ ਸਿੰਘ ਜੰਮੇ ਇੱਕਣ ਬਾਬਾ ਜੀ ਦੱਸ ਕੇ ਗਏ ਵੀ ਗੁਆਂਢੀਆਂ ਦੇ ਜੰਮੇ, ਸਾਡੇ ਨਾ ਜੰਮੇ। ਪਤਾ ਸਾਰਾ, ਇਹ ਆਉਂਦੇ ਨਹੀਂ ਹੈਗੇ, ਜਾਣ ਕੇ ਆਉਣਾ ਚਾਹੀਦਾ ਸੰਗਤ ਨੂੰ। ਅਸੀਂ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਪਹੁੰਚੋ, ਜ਼ਰੂਰ ਆਉਣਾ ਚਾਹੀਦਾ ਜੀ। ਦੇਖੋ, ਜੇ ਕਿਸੇ ਨੂੰ ਨਹੀਂ ਜਗਾਉਂਦੇ, ਲੋਕ ਆਪਣੇ ਰੁਝੇਵਿਆਂ 'ਚ ਬਹੁਤ ਫਸੇ ਬੈਠੇ ਆ, ਉਹ ਵੀ ਕਿਆ ਕਰਨ, ਠੀਕ ਨਹੀਂ? ਤਾਂ ਕਰਕੇ ਅਸੀਂ ਕਿਹਾ ਵੀ ਦੱਸੀਏ ਲੋਕਾਂ ਨੂੰ।
ਲੋੜ ਨਹੀਂ ਮਹਿਸੂਸ ਹੋ ਰਹੀ ਤੁਹਾਨੂੰ? ਕੀ ਲੱਗਦਾ ਭਾਜੀ ਕਿ ਲੋੜ ਨਹੀਂ ਮਹਿਸੂਸ ਹੋ ਰਹੀ?
ਨਹੀਂ ਲੋੜ ਪੈਸਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੋਮਣੀ ਕਮੇਟੀ ਦੀ ਨਿੰਦਾ ਕਰਨਾ ਚਾਹੁੰਦਾ ਹੈਗਾ। ਪਿਛਲੇ ਸਾਲ ਵੀ ਉਹਨਾਂ ਨੇ ਸਾਨੂੰ ਕੋਈ ਮਾੜੀ ਜਿਹੀ ਵੀ ਜਗ੍ਹਾ ਨਹੀਂ ਦਿੱਤੀ ਸਟੇਜ ਲਾਉਣ ਲਈ, ਇਸ ਵਾਰ ਵੀ ਇਹੀ ਕੁਝ ਹੋਇਆ ਹੈਗਾ। ਦੋ ਮਹੀਨੇ ਇਹਨਾਂ ਦੇ ਤਰਲੇ ਕਰੀ ਗਏ, ਇਹਨਾਂ ਨੇ ਕੋਈ ਸਾਨੂੰ ਜਗ੍ਹਾ ਨਹੀਂ ਦਿੱਤੀ।
ਉਹ ਤਾਂ ਬੰਦੀ ਸਿੰਘਾਂ ਨੂੰ ਬੰਦੀ ਸਿੰਘਾਂ ਨੂੰ ਲੈ ਕੇ ਆਪ ਸਟੇਜਾਂ ਦੇ ਉੱਤੇ ਖੜਦੇ ਆ ਜੀ, ਵੱਡੀਆਂ ਸਟੇਜਾਂ ਲਾਉਂਦੇ ਆ ਜੀ ਤੇ ਨਾਰਾ ਦਿੰਦੇ ਵੀ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ।
ਉਹ ਸਿਰਫ ਇੱਕ ਦੋ ਸਿੰਘਾਂ ਦੇ ਹੱਕ ਦੇ ਵਿੱਚ ਨਾਰਾ ਮਾਰਦੇ ਨੇ, ਉਹ ਬਲਵੰਤ ਸਿੰਘ ਰਾਜੋਆਣੇ ਦੇ ਤੇ ਗੁਰਦੀਪ ਸਿੰਘ ਖੇੜਾ ਦੇ, ਜਿਹੜਾ ਉਹਨਾਂ ਦੇ ਲੱਤ ਦੇ ਥੱਲੇ ਲੰਘ ਗਿਆ। ਕਹਿਣ ਦਾ ਮਤਲਬ
ਤੁਹਾਡਾ ਤੁਹਾਡਾ ਨਾਰਾ ਸਾਂਝਾ ਹੈ?
ਸਾਡਾ ਨਾਰਾ ਬਿਲਕੁਲ ਸਾਂਝਾ ਹੈਗਾ। ਅਸੀਂ ਜਿਹੜੇ ਨੌ ਦੇ ਨੌ ਬੰਦੀ ਸਿੰਘ, ਅਸੀਂ ਸਾਰਿਆਂ ਦੇ ਬਰਾਬਰ ਉਹ ਕਰ ਰਹੇ ਹਾਂ। ਸੋ ਕਹਿਣ ਦਾ ਮਤਲਬ ਸ਼੍ਰੋਮਣੀ ਕਮੇਟੀ ਨੂੰ ਦੋ ਮਹੀਨੇ ਇੱਥੇ ਤਰਲੇ ਪਾ ਕੇ ਫਿਰ ਅਸੀਂ ਆਹ ਜਿਹੜੀ ਸਟੇਜ ਹੈ ਆ ਟਰਾਲੀਆਂ ਦੇ ਥਰੂ ਅਸੀਂ ਇੱਥੇ ਰੋਡ ਦੇ ਉੱਪਰੇ ਲਾਈ ਹੈ, ਕਿਉਂਕਿ ਹੁਣ ਅਸੀਂ ਤਾਂ ਆਪਣਾ ਕੰਮ ਕਰ ਰਹੇ ਹਾਂ, ਲਿਟਰੇਚਰ ਬਣਨਾ, ਕਿਉਂਕਿ ਸੱਤ ਜਨਵਰੀ ਨੂੰ ਦੋ ਸਾਲ ਹੋ ਜਾਣੇ ਹੈ। ਸੋ ਸੱਤ ਜਨਵਰੀ ਜਿਹੜੀ ਸਾਡੀ ਤਾਲਮੇਲ ਕਮੇਟੀ ਹੈ, ਮੈਂ ਵੀ ਉਹਦਾ ਮੈਂਬਰ ਹੈ, ਮੈਂ ਵੀ ਖੁਦ ਬਾਰਾਂ ਤੇਰਾਂ ਸਾਲ ਜੇਲ੍ਹ ਕੱਟੀ ਹੈ, ਪੁਲਿਸ ਤਸ਼ੱਦਦ ਆਪਣੇ ਪਿੰਡ ਦੇ ਝੱਲਿਆ, ਭਾਈ ਜਗਤਾਰ ਸਿੰਘ ਹਵਾਰਾ ਦਾ ਸਾਥੀ ਹਾਂ, ਮੈਂ ਨਾਲ ਰਿਹਾ ਤਿਹਾੜ ਜੇਲ੍ਹ 'ਚ। ਸੋ ਕਹਿਣ ਦਾ ਮਤਲਬ ਵੀ ਅਸੀਂ ਦੋ ਸਾਲ ਤੋਂ ਬੈਠੇ ਹਾਂ, ਕੋਈ ਸੁਣਵਾਈ ਨਹੀਂ ਹੈਗੀ ਇਹਨਾਂ ਦੇ। ਜਦੋਂ ਅਸੀਂ ਕੋਈ ਮਾਰਚ ਕਰਦੇ ਹਾਂ, ਮੰਤਰੀ ਨੂੰ ਪੁਲਿਸ ਲੈ ਆਉਂਦੀ ਹੈ ਪੰਜਾਬ ਸਰਕਾਰ ਦੇ, ਉਹ ਆ ਕੇ ਲਾਰਾ ਲਾਉਂਦਾ ਵੀ ਹਾਂ ਸਾਨੂੰ ਮਹੀਨੇ ਦਾ ਟਾਈਮ ਦੇ ਦਿਓ, ਅਸੀਂ ਕੁਛ ਨਾ ਕੁਛ ਕਰਾਂਗੇ, ਪਰ ਹੁੰਦਾ ਕੁਛ ਵੀ ਨਹੀਂ, ਨਾ ਹੁਣ ਤਾਂ ਕੁਛ ਹੋਇਆ। ਸੋ ਹੁਣ ਅਸੀਂ ਤੇਈ ਸਾਡੀ ਨਵੰਬਰ ਨੂੰ ਬਹੁਤ ਵੱਡੀ ਮੀਟਿੰਗ ਹੋਈ ਸੀ ਤਾਲਮੇਲ ਕਮੇਟੀ ਦੀ, ਉਸ ਦੇ ਵਿੱਚ ਮਤਾ ਪਾਸ ਕੀਤਾ ਸੀਗਾ ਵੀ ਸੱਤ ਤਰੀਕ ਨੂੰ ਦੋ ਸਾਲ ਹੋ ਜਾਣੇ ਆ ਜਨਵਰੀ ਨੂੰ ਵੀਹ ਸੌ ਪੱਚੀ ਨੂੰ, ਵੀ ਕੋਈ ਵੱਡਾ ਪ੍ਰੋਗਰਾਮ ਦਈਏ। ਉਸ ਤਹਿਤ ਅਸੀਂ ਬਹੁਤ ਵੱਡਾ ਪ੍ਰੋਗਰਾਮ ਦਿੱਤਾ ਹੈਗਾ, ਜਿਹਦੇ ਵਿੱਚ ਅਸੀਂ ਉੱਤੇ ਪੂਰਾ ਇਕੱਠ ਕਰਕੇ ਚੰਡੀਗੜ੍ਹ ਜਾ ਕੇ ਭਗਵੰਤ ਮਾਨ ਦੀ ਕੋਠੀ ਨੂੰ ਘੇਰਾ ਪਾਉਣਾ ਹੈਗਾ, ਕਿਉਂਕਿ ਜਿਹੜਾ ਭਾਈ ਜਗਤਾਰ ਸਿੰਘ ਹਵਾਰਾ ਦਾ ਦੱਸ ਕੇ ਸਾਡੇ ਨੇ ਤੁਹਾਨੂੰ, ਇਹ ਉਹਨਾਂ ਦੇ ਪਹਿਲਾਂ ਮੁਲਾਕਾਤ ਕਰਦੇ ਰਹੇ ਨੇ ਸਰਦਾਰ ਬਲਬੀਰ ਸਿੰਘ ਹਜ਼ਾਰ। ਸੋ ਉਹਨਾਂ ਦਾ ਦੋ ਹਜ਼ਾਰ ਬਾਰਾਂ ਦਾ ਕੇਸ ਖਤਮ ਹੋਇਆ ਪਿਆ ਹੈਗਾ, ਉੱਥੇ ਕੋਈ ਕੇਸ ਨਹੀਂ ਹੈਗਾ, ਫਿਰ ਵੀ ਉਹਨਾਂ ਨੂੰ ਤਿਹਾੜ ਜੇਲ੍ਹ 'ਚ ਰੱਖਿਆ ਹੋਇਆ, ਜਦੋਂ ਕਿ ਉਸੇ ਟਾਈਮ ਸ਼ਿਫਟ ਕਰਨਾ ਚਾਹੀਦਾ ਸੀ ਪੰਜਾਬ ਦੀ ਜੇਲ੍ਹ 'ਚ।
ਤੁਸੀਂ ਹੁਣ ਕੋਠੀ ਘੇਰਨ ਦਾ ਐਲਾਨ ਕਰਦੇ ਹੋ ਜੀ, ਅਗਲੇ ਕਹਿੰਦੇ ਹੁੱਲੜਬਾਜ਼ ਆ, ਫਿਰ ਇਦਾਂ ਦੇ ਕੰਮ ਕਰਦੇ, ਫਿਰ ਸਾਨੂੰ ਫਿਰ ਡਾਂਗ ਭਰਾਉਣੀ ਪੈਂਦੀ ਹੋਗੀ, ਇਦਾਂ ਦੀ ਗੱਲਾਂ ਵੀ ਸਰਕਾਰਾਂ ਕਰ।
ਚਲੋ ਕੋਈ ਗੱਲ ਨਹੀਂ, ਕਰਨ ਦਿਓ, ਫਿਰ ਕਿਆ ਹੋ ਗਿਆ, ਉਹ ਤਾਂ ਹੁਣ ਇੱਕ ਪਾਸਾ ਕਰਨਾ ਪਊਗਾ ਨਾ। ਦੋ ਸਾਲ 'ਚ ਕਿਆ ਪਤਾ ਹੀ ਨਹੀਂ ਲੱਗਾ ਵੀ ਇਹ ਸੜਕਾਂ ਤੇ ਬੈਠੇ ਨੇਗੇ। ਅਸੀਂ ਉੱਤੇ ਆਪਣਾ ਗਰਮੀ ਵੀ ਆਈ ਆ, ਸਰਦੀ ਵੀ ਆਈ ਹੈ, ਹਨੇਰੀ ਵੀ ਆਈ ਹੈ, ਝੱਖੜ ਵੀ ਚੱਲੇ ਨੇਗੇ। ਸਰਕਾਰ ਕਿਆ ਨਹੀਂ ਕਰ ਸਕਦੀ? ਉੱਥੇ ਦਿੱਲੀ 'ਚ ਵੀ ਇਹਨਾਂ ਦੀ ਸਰਕਾਰ ਹੈ, ਪੰਜਾਬ 'ਚ ਵੀ ਇਹੀ ਸਰਕਾਰ ਹੈ। ਬਾਕੀ ਸਿੰਘ ਛੱਡੋ, ਚਲੋ ਉਹ ਅਦਾਲਤ ਦੀ ਗੱਲ ਹੈ। ਹਵਾਰੇ ਨੂੰ ਇਹ ਚਾਹਣ ਅੱਜ ਪੰਜਾਬ ਲੈ ਕੇ ਆ ਸਕਦੇ ਨੇ, ਕਿਉਂਕਿ ਇੱਥੇ ਵੀ ਪੰਜਾਬ ਆਪ ਸਰਕਾਰ ਹੈ ਤੇ ਦਿੱਲੀ ਵੀ ਆਪ ਸਰਕਾਰ ਹੈ। ਸਿਰਫ ਗੱਲ ਉਹੀ ਹੈ ਵੀ ਲਾਰਾ ਇਹਨਾਂ ਕੋਲ ਹੈ, ਹੋਰ ਕੁਝ ਨਹੀਂ ਹੈਗਾ।
ਤੁਸੀਂ ਕਿਹਾ ਤੁਸੀਂ ਨਾਲ ਵੀ ਰਹੇ ਹੋ, ਜਦੋਂ ਕੇਂਦਰ ਸਰਕਾਰ ਤੱਕ ਗੱਲਾਂ ਜਾਂਦੀਆਂ ਜੀ ਤਾਂ ਉਹ ਕਹਿੰਦੇ ਵੀ ਆਪਣੀ ਗਲਤੀ ਤਾਂ ਮੰਨਦੇ ਨਹੀਂ, ਇਦਾਂ ਦੇ ਬਿਆਨ ਆਉਂਦੇ ਫਿਰ ਗ੍ਰਹਿ ਮੰਤਰੀ ਸਾਹਿਬ ਦੇ ਵੀ ਜਦੋਂ ਗਲਤੀ ਨਹੀਂ ਮੰਨਦੇ ਫਿਰ ਕਿਉਂ ਛੱਡੀ ਹੈ?
ਇਹਦਾ ਜਵਾਬ ਮੈਂ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇਹ ਦੱਸੋ, ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕਰਿਆ ਦਰਬਾਰ ਸਾਹਿਬ ਤੇ, ਸਿੱਖਾਂ ਨੇ ਬਦਲਾ ਲਿਆ। ਇੰਦਰਾ ਗਾਂਧੀ ਨੇ ਹਮਲਾ ਕਰਿਆ, ਸਾਡਾ ਸਿੱਖਾਂ ਦਾ ਦਿਲ ਕੀ ਆ? ਸਿੱਖ ਜਿਹੜਾ ਸਾਡਾ ਦਰਬਾਰ ਸਾਹਿਬ ਹਰਮੰਦਰ ਸਾਹਿਬ ਆ, ਸਾਡਾ ਅਕਾਲ ਤਖਤ ਸਾਹਿਬ ਆ, ਸਿੱਖਾਂ ਦਾ ਦਿਲ ਆ। ਜੇ ਕੋਈ ਦਰਬਾਰ ਸਾਹਿਬ ਤੇ, ਅਕਾਲ ਤਖਤ ਸਾਹਿਬ ਤੇ ਗੋਲੀ ਚੱਲੀ ਆ, ਸਮਝੋ ਸਿੱਖਾਂ ਦੇ ਦਿਲ ਤੇ ਗੋਲੀ ਚੱਲੀ ਆ। ਸਿੱਖ ਕਦੇ ਬਰਦਾਸ਼ਤ ਨਹੀਂ ਕਰਦੇ। ਜਦ ਅਸੀਂ ਅਹਿਮਦ ਸ਼ਾਹ ਅਬਦਾਲੀ ਨੂੰ ਖਦੇੜਦੇ ਸੀ, ਜਦ ਤੱਕ ਕਹਿੰਦੇ ਸਿੱਖ ਬੜੇ ਚੰਗੇ ਆ। ਜੇ ਹੁਣ ਤੁਸੀਂ ਸਾਡੇ ਦਰਬਾਰ ਸਾਹਿਬ ਤੇ ਅਟੈਕ ਕਰੋਗੇ ਤੇ ਸਾਡੇ ਅਣਖੀ ਨੌਜਵਾਨ ਕਿਵੇਂ ਬੈਠ ਜਾਂਦੇ? ਤੇ ਉਹੀ ਲੋਕ ਜਿਹੜੇ ਕਹਿੰਦੇ ਆ, ਹੁਣ ਆ ਭਾਜਪਾ ਦੀ ਸਰਕਾਰ ਹੈ, ਕਹਿੰਦੇ ਆ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਹੋਇਆ ਉਹ ਗਲਤ ਹੋਇਆ। ਆ ਜਿਹੜਾ ਰਵਨੀਤ ਬਿੱਟੂ ਆ, ਬੇਅੰਤ ਸਿੰਘ ਦਾ ਪੋਤਾ, ਹੁਣ ਉਹ ਵੀ ਇਹੀ ਗੱਲ ਕਹਿੰਦਾ। ਪਹਿਲਾਂ ਕਾਂਗਰਸ ਵਿੱਚ ਸੀ, ਅੱਜ ਉਹ ਭਾਜਪਾ ਜਾ ਕੇ ਕਹਿੰਦਾ ਵੀ ਇੰਦਰਾ ਗਾਂਧੀ ਨੇ ਜੋ ਅਟੈਕ ਕਰਿਆ ਉਹ ਗਲਤ ਹੋਇਆ। ਇਹ ਆਪਣੇ ਬਿਆਨ ਪੜ੍ਹੇ ਨੇ। ਤੁਸੀਂ ਜੇ ਮੰਨਦੇ ਹੋ ਇਹ ਗਲਤ ਹੋਇਆ, ਤਾਂ ਫਿਰ ਸਾਡੇ ਨੌਜਵਾਨਾਂ ਨੇ ਜੇ ਹਥਿਆਰ ਚੱਕੇ, ਤੁਸੀਂ ਚੁਕਾਏ, ਸਾਸੀ ਨੇ ਤਾਂ ਚੱਕੇ। ਤੁਸੀਂ ਅਟੈਕ ਕਰੋਗੇ, ਸਾਡੇ ਦਿਲਾਂ ਤੇ ਗੋਲੀਆਂ ਚਲਾਓਗੇ, ਤਾਂ ਸਾਡੇ ਨੌਜਵਾਨ, ਅਣਖੀ ਨੌਜਵਾਨ ਹਥਿਆਰ ਚੱਕਣਗੇ। ਤੇ ਜੇ ਤੁਸੀਂ ਕਹਿੰਦੇ ਆ ਗਲਤ ਆ, ਤਾਂ ਇਹਨਾਂ ਦੇ ਹਥਿਆਰ ਚੱਕਣੇ ਜਾਇਜ਼ ਸੀ, ਤੇ ਫਿਰ ਤੁਸੀਂ ਇਹਨਾਂ ਨੂੰ ਅੰਦਰ ਕਿਉਂ ਤਾੜੀ ਬੈਠੇ ਹੋ? ਇਸ ਕਰਕੇ ਇਹਦਾ ਮਤਲਬ ਇਹਨਾਂ ਦਾ ਕਸੂਰ ਨਹੀਂ ਸੀ। ਜੇ ਇੱਕ ਗਲਤੀ ਤੁਸੀਂ ਕਰੀ ਆ, ਤੁਸੀਂ ਅੱਜ ਗਲਤੀ ਮੰਨਦੇ ਹੋ, ਤਾਂ ਤੁਹਾਨੂੰ ਉਹਨੂੰ ਬਾਇੱਜ਼ਤ ਛੱਡਣਾ ਚਾਹੀਦਾ ਸੀ। ਹੁਣ ਤਾਂ ਸਜ਼ਾ ਵੀ ਭੁਗਤ ਚੁੱਕੇ ਆ।
ਟ੍ਰਿਪਲ ਟ੍ਰਿਪਲ ਹੋ ਗਏ,
ਗੁਜਰਾਤ ਦੇ ਵਿੱਚ ਜਿਨ੍ਹਾਂ ਨੇ ਦੰਗੇ ਕੀਤੇ, ਮੁਸਲਮਾਨਾਂ ਨੂੰ ਮਾਰਿਆ, ਧੀਆਂ ਭੈਣਾਂ ਦੀ ਪੱਤ ਲੁੱਟੀ, ਉਹਨਾਂ ਨੂੰ ਸਰਕਾਰ ਬਾਹਰ ਕੱਢ ਰਹੀ ਆ। ਜਿਹੜੇ ਸਾਧੂ, ਜਿਹੜੇ ਇਹਨਾਂ ਦੇ ਬਲਾਤਕਾਰੀ ਸਾਧ ਆ, ਜਿਨ੍ਹਾਂ ਨੇ ਕਤਲ ਵੀ ਕਰੇ, ਉਹ ਅੱਜ ਉਹਨਾਂ ਨੂੰ ਹਫ਼ਤੇ ਹਫ਼ਤੇ ਬਾਅਦ ਪੈਰੋਲ ਦੇ ਦਿੰਦੇ ਨੇ। ਕੀ ਗੱਲ? ਇਹ ਉਹਨਾਂ ਦਾ ਕਰੇ ਬਲਾਤਕਾਰ, ਘਿਨਾਉਣੇ ਜੁਰਮ ਕਰੇ, ਇਹਨਾਂ ਨੇ ਤਾਂ ਆਪਣੀ ਕੌਮ ਤੇ ਅਣਖ ਦੀ ਲੜਾਈ ਦਿਖਾਈ, ਜੋ ਸਿੱਖਾਂ ਦਾ ਸ਼ੁਰੂ ਤੇ ਸੁਭਾਅ ਰਿਹਾ।
ਤੁਸੀਂ ਕਹਿੰਦੇ ਵੀ ਸਾਡੇ ਨਾਲ ਧੱਕਾ ਹੁੰਦਾ ਹੈ, ਤੁਹਾਡੇ ਸ਼ਬਦ ਇਹ ਕਹਿ ਰਹੇ ਆ, ਤਾਂ ਉਹ ਕਹਿੰਦੇ ਆ ਬਈ ਅਸੀਂ ਤਾਂ ਬਹੁਤ ਤੁਹਾਡੇ ਨਾਲ ਪ੍ਰੇਮ ਕਰਦੇ ਆ, ਦੇਖੋ ਅਸੀਂ ਵੀਰ ਬਾਲ ਦਿਵਸ ਹੁਣ ਮਨਾ ਰਹੇ ਆ, ਅਸੀਂ ਵੱਖ-ਵੱਖ ਸ਼ਹੀਦੀ ਪੁਰਬ ਜਿਹੜੇ ਹੈਗੇ ਆ ਉਹ ਮਨਾਣੇ ਵੱਡੇ ਪੱਧਰ ਦੇ ਉੱਤੇ, ਨੈਸ਼ਨਲ ਲੈਵਲ ਤੇ ਅਸੀਂ ਇਹ ਚੀਜ਼ਾਂ ਕਰ ਰਹੇ, ਤੁਸੀਂ ਸਾਡੇ ਤੇ ਫਿਰ ਯਕੀਨ ਨਹੀਂ ਕਰਦੇ, ਇਹ ਜਿਹੀਆਂ ਗੱਲਾਂ ਉਹ ਕਰਦੇ ਆ।
ਬਗਲ ਮੇ ਛੁਰੀ ਰਾਮ ਕਹਿੰਦੇ ਆ, ਬਗਲ ਮੇ ਛੁਰੀ ਮੂੰਹ ਮੇ ਰਾਮ ਰਾਮ। ਦੇਖੋ, ਅਸੀਂ ਸਿੱਖ ਜਿਹੜੇ ਆ ਕਦੇ ਕਿਸੇ ਨਾਲ ਦੁਸ਼ਮਣੀ ਨਹੀਂ ਕਰਦੇ, ਅਸੀਂ ਕਦੇ ਕਿਸੇ ਤੇ ਚੜ੍ਹ ਕੇ ਨਹੀਂ ਜਾਂਦੇ। ਕਦੇ ਸਿੱਖਾਂ ਨੇ ਪਹਿਲ ਕਰੀ ਆ? ਸਿੱਖ ਕਹਿੰਦੇ ਆ ਘਰ ਆਏ ਲਈ ਦੇਗ, ਚੜ੍ਹ ਕੇ ਆਏ ਲਈ ਤੇਗ। ਤੇ ਅੱਜ ਤੁਸੀਂ ਇਹ ਕਹਿ ਰਹੇ ਆ ਵੀ ਸਿੱਖਾਂ ਨਾਲ ਅਸੀਂ ਬਿਲਕੁਲ ਪਿਆਰ ਕਰਦੇ ਆ। ਜਿਹੜੇ ਤੁਹਾਡੇ ਅੰਦਰੂਨੀ ਤੌਰ ਤੇ ਤੁਸੀਂ ਸਿੱਖਾਂ ਨੂੰ ਖੋਰਾ ਲਾਉਣ ਦਾ ਯਤਨ ਕਰ ਰਹੇ ਹੋ, ਜਿਹੜੇ ਤੁਸੀਂ ਸਾਡੇ ਗੁਰਦੁਆਰੇ ਢਾਹ ਤੇ, ਡਾਂਗਮਾਰ ਗੁਰਦੁਆਰਾ, ਤੇ ਕੀ ਸਿੱਖ ਸਮਝਦੇ ਨਹੀਂ? ਇਹ ਜਿਹੜੀਆਂ ਚੱਲ ਹੈ, ਜਿਹੜੀ ਰਾਜਨੀਤੀ ਉਹ ਕਰਦੇ ਆ, ਇਹ ਅੱਜ ਕੱਲ੍ਹ ਇਹ ਕੂਟਨੀਤੀਆਂ ਨਹੀਂ, ਅੱਜ ਕੱਲ੍ਹ ਸਭ ਸਮਝਦਾ।
ਹੁਣ ਤੁਸੀਂ ਮੋਰਚੇ ਦੀ ਗੱਲ ਕਰਦੇ ਹੋ ਵੀ ਤੁਸੀਂ ਇੱਕ ਵਿਸ਼ਾਲ ਜਿਹੜਾ ਮਾਰਚ ਕੱਢਣਾ ਹੈ ਜੀ, ਸੰਗਤ ਆਈ ਤਾਂ ਸੀ, ਇਕੱਠ ਵੀ ਹੋਏ ਸੀ, ਪਰ ਭਰੋਸੇ ਟੁੱਟੇ ਕਿਉਂ? ਉਹਨਾਂ ਦਾ ਅੱਗੇ ਭਰੋਸੇ ਨਹੀਂ ਟੁੱਟਣਗੇ, ਇਸ ਗੱਲ ਦੀ ਕੀ ਗਰੰਟੀ ਆ?
ਦੇਖੋ, ਇਹਦੇ ਵਿੱਚ ਕੋਈ ਦੋ ਤਰ੍ਹਾਂ ਦੇ ਬੰਦੇ ਹੁੰਦੇ ਨੇ। ਇੱਕ ਤਾਂ ਬੰਦਾ ਹੁੰਦਾ ਬਹੁਤ ਕੰਮ ਕਰਨ ਵਾਲਾ, ਇੱਕ ਹੁੰਦਾ ਜਮੀ ਕੋਈ ਕੰਮ ਨਹੀਂ ਕਰਨ ਵਾਲਾ। ਹੁਣ ਜਿਹੜਾ ਕੰਮ ਨਹੀਂ ਕਰਦਾ ਆਪਾਂ ਉਹਨੂੰ ਕਹਿੰਦੇ ਆ ਉਹ ਤਾਂ ਕੋਈ ਕਸੂਰ ਹੀ ਨਹੀਂ ਨਿਕਲਦਾ, ਕਿਉਂਕਿ ਜੇ ਉਹਨੇ ਕੰਮ ਹੀ ਨਹੀਂ ਕਰਨਾ ਉਹ 'ਚ ਕੋਈ ਨੁਕਸ ਨਹੀਂ ਹੁੰਦਾ। ਜਿਹੜਾ ਕੰਮ ਕਰੂਗਾ, ਸੌ ਕੰਮ ਕਰਦਾ, ਉਹ 'ਚ ਦਸ ਗਲਤੀਆਂ ਵੀ ਹੁੰਦੀਆਂ, ਉਹ ਗਲਤੀਆਂ ਨੋਟ ਕਰ ਲੈਂਦੇ ਆਪਾਂ।
ਗਲਤੀਆਂ ਹੋ ਜਾਂਦੀਆਂ।
ਸਾਡੇ ਕੋਲੋਂ ਕੋਈ ਕਮੀਆਂ ਸਾਡੇ ਕੋਲ ਰਹੀਆਂ ਹੋਣਗੀਆਂ, 'ਚ ਕੋਈ ਸ਼ੱਕ ਨਹੀਂ ਹੈ, ਪਰ ਹੁਣ ਜਿਹੜਾ ਕੌਮੀ ਇਨਸਾਫ ਮੋਰਚਾ ਉਹ ਐਨਾਲਿਸਿਸ ਕਰ ਰਿਹਾ ਬੈਠ ਕੇ, ਸਾਰੇ ਬੰਦਿਆਂ ਨੇ ਇਕੱਠੇ ਵਿਚਾਰ ਕਰੇ, ਸਾਰਿਆਂ ਦੀ ਰਾਏ ਲਈ, ਕਈ ਵਖਰੇਵੇਂ ਵੀ ਹੁੰਦੇ ਆਪਸ ਵਿੱਚ, ਪਰ ਹੁਣ ਸਾਰਿਆਂ ਨੇ ਸਿਰ ਜੋੜਿਆ ਤੇ ਮੈਨੂੰ ਲੱਗਦਾ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜੀਆਂ ਗਲਤੀਆਂ ਹੋਈਆਂ, ਕੁਝ ਗੱਲਾਂ ਤੋਂ ਨੌਜਵਾਨਾਂ ਨੂੰ ਨਿਰਾਸ਼ਾ ਹੋਈ ਕਈ ਕਾਰਨਾਂ ਕਰਕੇ, ਉਹ ਜਿਹੜੀਆਂ ਨਿਰਾਸ਼ਾ ਉਹਨਾਂ ਤੇ ਬੜੀ ਡੂੰਘੇ ਵਿਚਾਰ ਹੋਏ ਨੇ ਤੇ ਉਹਨਾਂ ਨੌਜਵਾਨਾਂ ਤੱਕ ਵੀ ਮੈਸੇਜ ਪਹੁੰਚਾਇਆ। ਤੇ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਇਹ ਨਿਰਾਸ਼ਾ ਜਿਹਨਾਂ ਗੱਲਾਂ ਕਾਰਨ ਹੋਈ ਸੀ, ਉਹ ਨੌ ਸਾਰੀਆਂ ਗਲਤੀਆਂ ਠੀਕ ਕਰ ਲਈਆਂ ਜਾਣਗੀਆਂ ਤੇ ਇੱਕ ਚੰਗੀ ਸਵੇਰ ਚੜ੍ਹ ਕੇ ਆਊਗੀ ਤੇ ਇੱਕ ਚੰਗਾ ਪ੍ਰੋਗਰਾਮ ਦੇ ਕੇ ਨੌਜਵਾਨਾਂ ਨਾਲ ਸਲਾਹ ਕਰਕੇ ਜਿਹੜਾ ਅਗਲਾ ਪ੍ਰੋਗਰਾਮ ਲਿਖਿਆ ਜਾਏਗਾ।
ਸੋ ਬਿਲਕੁਲ, ਸੋ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇੱਕ ਆਵਾਜ਼ ਦੇਣ ਦੇ ਲਈ, ਇੱਕ ਹੋਕਾ ਦੇਣ ਦੇ ਲਈ ਇੱਕ ਟਰਾਲੀ ਖੜੀ ਹੈ, ਜਿਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ, ਜਿੱਥੇ ਸਰਕਾਰ ਦੇ ਉੱਤੇ ਸਵਾਲ ਖੜੇ ਕੀਤੇ ਗਏ ਆ, ਜਿੱਥੇ ਕਾਨੂੰਨੀ ਪ੍ਰਬੰਧ ਦੇ ਉੱਤੇ ਸਵਾਲ ਖੜੇ ਕੀਤੇ ਗਏ ਆ, ਤਾਂ ਉਸ ਦੇ ਨਾਲ ਹੀ ਸਵਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਵੀ ਖੜੇ ਕੀਤੇ ਗਏ ਆ ਕਿ ਉਹ ਸ਼ਹੀਦੀ ਸਭਾ ਜਿੱਥੇ ਕਿ ਪੂਰਾ ਪੰਥ ਇਕੱਠਾ ਹੁੰਦਾ, ਉੱਥੇ ਸਾਨੂੰ ਸਟੇਜ ਲਾਉਣ ਤੱਕ ਦੇ ਲਈ ਵੀ ਕੋਈ ਥਾਂ ਨਹੀਂ ਦਿੱਤੀ ਗਈ, ਜਿਸ ਦੇ ਚੱਲਦਿਆਂ ਸਾਨੂੰ ਸੜਕ ਦੇ ਉੱਤੇ ਖੜ ਕੇ ਆਪਣੀ ਆਵਾਜ਼ ਸੰਗਤ ਤੱਕ ਪਹੁੰਚਾਣੀ ਪੈ ਰਹੀ ਹੈ। ਪਰ ਦੂਜੇ ਪਾਸੇ ਸ਼੍ਰੋਮਣੀ ਕਮੇਟੀ ਵੀ ਇਹੀ ਦਾਅਵਾ ਕਰਦੀ ਹੈ ਕਿ ਅਸੀਂ ਬੰਦੀ ਸਿੰਘਾਂ ਦੇ ਰਿਹਾਈ ਦੇ ਲਈ ਤਤਪਰ ਹਾਂ, ਅਸੀਂ ਯਤਨਸ਼ੀਲ ਹਾਂ, ਪਰ ਫਿਰ ਗੈਪ ਕਿਉਂ ਆ? ਜੇ ਦੋਹੇ ਧਿਰਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਯਤਨਸ਼ੀਲ ਹੈ ਤਾਂ ਇਹ ਸੜਕ ਦੇ ਉੱਤੇ ਕਿਉਂ ਖੜੇ ਆ? ਇਹ ਸਵਾਲ ਸ਼੍ਰੋਮਣੀ ਕਮੇਟੀ ਵੱਲ ਵੀ ਜਾਂਦਾ ਹੈ ਤੇ ਬਹੁਤ ਸਾਰੇ ਸਵਾਲ ਜਿੱਥੇ ਪੰਜਾਬ ਸਰਕਾਰ ਦੇ ਉੱਤੇ, ਤਾਂ ਉਸ ਦੇ ਨਾਲ ਹੀ ਕੇਂਦਰ ਸਰਕਾਰ ਦੇ ਉੱਤੇ ਵੀ ਖੜੇ ਆ। ਪਰ ਇਹਨਾਂ ਸਵਾਲਾਂ ਦੇ ਜਵਾਬ ਕਦੋਂ ਮਿਲਣਗੇ, ਕੀ ਹੋਣਗੇ ਤੇ ਕਦੋਂ ਇਹ ਬੰਦੀ ਸਿੰਘ ਜੋ ਕਿ ਜੇਲ੍ਹਾਂ ਦੇ ਵਿੱਚ ਬੰਦ ਹੈ, ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਬਾਹਰ ਆ ਸਕਣਗੇ, ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਵੇਗਾ, ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.